ਇੱਕ ਭਾਈ ਆ ਜਾ ਸੀ ਤੇ ਰਾਜਾ ਵਿਆਹ ਹੈ ਗਿਆ ਤੇ ਉਹਦੇ ਇੱਕ ਕੁੜੀ ਹੋਈ ਅੱਛਾ ਜੀ ਕੁੜੀ ਹੋਈ ਰਾਜਾ ਸੀ ਬਹੁਤ ਯਾਨੀ ਗੁਣੀ ਗਿਆਨੀ ਬਹੁਤ ਚੰਗਾ ਰਾਜਾ ਹੂੰ ਤੇ ਉਹ ਕਹਿੰਦਾ ਵੀ ਜੋਤਸੀ ਹੱਦਲੇ ਆ ਵੀ ਮੇਰੇ ਮੁੰਡਾ ਉਹ ਜੋਤਸੀ ਕਹਿੰਦੇ ਵੀ ਤੇਰੇ ਮੁੰਡਾ ਨਹੀਂ ਹੁੰਦਾ ਅੱਛਾ ਜੀ ਤੇਰੇ ਕੁੜੀ ਕਰਮਾਂ ਜਾਂ ਹੋਊਗੀ ਇਹ ਨਾ ਤੇਰੇ ਸੰਯੋਗ ਕਰਮਾਂ ਚ ਅਸਹੀ ਵੀ ਤੇਰੇ ਇਹ ਸੰਯੋਗ ਆ ਇਹ ਸੰਯੋਗ ਵੀ ਕਰਮਾਂ ਚ ਹੀ ਹੁੰਦੇ ਆ ਇਹਦੇ ਸੰਯੋਗ ਨਹੀਂ ਉਹ ਵਿਆਹ ਹੀ ਨਹੀਂ ਜਾਂਦਾ 50 ਕਿਲੇ ਬਲੀ ਤੇ ਆ ਤੇ ਉਹਦੇ ਨਾਂ ਸੰਯੋਗ ਕਰਮਾਂ ਜਾਂ ਤੇਰੇ ਤੇ ਨਾ ਤੇਰੇ ਰਾਤ ਕਰਮਾਂ ਤੇ ਤੇਰੇ ਕੁੜੀ ਕੁੜੀ ਜੇ ਅਸਹੀ ਚਲੋ ਇਹ ਕੁੜੀ ਹੋਈ ਕੁੜੀ ਹੋ ਕੇ ਤੇ ਵਾਵਾ ਕੁੜੀਆਂ ਹੋਈ ਤਾਂ 8-10 ਸਾਲ ਦੀ ਤੇ ਉਹਦੇ ਘਰਾਂ ਵਾਲੀ ਸੁਰਗਵਾਸ ਹੋਊਗੀ ਇਦੋਂ ਸਵਰਗਵਾਸ ਹੋ ਗਈ ਤੇ ਪਾਈਓ ਨੇ ਫਿਰ ਕੁੜੀ ਬਹੁਤ ਪ੍ਰੇਮ ਨਾਲ ਪਾਲੀ। ਦਾਣ ਰੱਖਿਆ ਕਰਿਆ ਆ ਵਾਸ ਪਛੈਰੀ ਚ ਵੀ ਨਾਲ ਲਜਾਇਆ ਕਰੇ। ਮੁੰਡਿਆਂ ਵਾਂਗੂ ਪਿਆਰ ਨਾਲ ਪਾਲੀ। ਤੇ ਕੁੜੀ ਫੇ ਪੂਰੀ ਹਰਮਨ ਹੋ ਗਈ। ਬੜੀ ਸੁਨੱਖੀ ਕੁੜੀ, ਜਵਾਨ, ਸਿਆਣੀ। ਫਿਰ ਉਹਨੇ ਪੜਨ ਲਾਤੀ। ਪੜਨ ਲਾਈ ਤੇ ਕੁੜੀ ਪੜ੍ਹਾਈ ਪੂਰੀ। ਪੂਰੀ ਯਾਨੀ ਹਰ ਕੰਮ ਚ ਉਹਨੂੰ ਤਾਂ ਹਰੇਕ ਕੰਮ ਦੇ ਵਿੱਚ ਉਹਨੂੰ ਹੁਨਰ ਆਇਆ। ਫਿਰ ਉਹ ਕੀ ਕਰਿਆ ਕੁੜੀ ਕੁੜੀ ਉਹਨੇ ਕੁਦਰਤ ਮਹਾਰਾਜ ਦੀ ਐਸੀ ਹੋਈ ਅੱਛਾ ਜੀ ਰਾਜੇ ਦੀ ਅੱਖਾਂ ਦੀ ਜੋਤ ਚਲੀ ਗਈ ਹੂੰ ਨਾਦਰ ਰਾਜੇ ਨੂੰ ਕੁਝ ਦਿਸੇ ਅੱਛਾ ਜਮਾਈ ਉਹ ਯਾਰੀ ਫੜਫੜ ਕੇ ਲੈ ਜਾ ਕਰਨ ਵਿਚਾਰਾ ਉਹ ਯਾਨੀ ਬੋਲਵਾਲ ਤੋਂ ਪਤਾ ਲੱਗਿਆ ਕਰੇ ਹੋਰ ਕੋਈ ਪਤਾ ਨਾ ਲੱਗਿਆ ਕਰੇ ਪੂਰਾ ਜਿਹੜਾ ਵਜ਼ੀਰ ਸੀ ਵਜ਼ੀਰ ਵੀ ਬਹੁਤ ਸਿਆਣਾ ਸੀ ਵਜ਼ੀਰ ਨੇ ਯਾਨੀ ਬਹੁਤ ਜ਼ੋਰ ਲਾਇਆ ਬਹੁਤ ਦੂਰੋਂ ਦੂਰੋਂ ਲਿਆਂਦੇ ਬੈਦ ਹਕੀਮ ਬਿਦਹਣ ਲੱਗ ਜੇ ਤੇ ਦਿਹਣ ਨਾ ਲੱਗਿਆ ਅਖੀਰ ਕੁੜੀ ਪੂਰੀ ਦਾ ਨਾਜਾਨ ਹੋ ਗਈ ਕੁੜੀ ਨੇ ਕੀ ਕਰਨਾ ਬੱਗੀ ਜੋੜਨੀ ਨਿਤ ਅੱਛਾ ਜੀ ਬੱਗੀ ਜੋ ਨਹੀਂ ਭਰਗੀ ਕੁੜੀ ਤੇ ਬੱਗੀ ਜੋੜ ਕੇ ਆੜੇ ਬਾਗ ਸੇ ਸ਼ੇਅਰ ਕਰਨ ਜਾਇਆ ਕਰੇ ਹੂੰ ਉਧਰ ਵਜ਼ੀਰ ਦਾ ਮੁੰਡਾ ਹੂੰ ਪੂਰਾ ਜਵਾਨ ਹੋਇਆ ਹੋਇਆ ਉਹ ਹੀ ਆਉਂਦਾ ਜੋੜਿਆ ਅਖਰੇ ਤੰਗਾ ਜੋੜਿਆ ਅਖਰੇ ਤੰਗਾ ਸੀ ਉਹਦੇ ਕੋਲ ਤੰਗਾ ਸੀ ਸ਼ਹਿਰ ਕਰਨ ਉਹ ਜਾਇਆ ਕਰੇ ਸਹੀ ਉਹ ਉਗੇ ਨੂੰ ਨਹੀਂ ਸੀ ਪਤਾ ਸੀ ਇਹ ਵਜੀਰ ਦਾ ਮੁੰਡਾ ਇਹ ਮੁੰਡੇ ਨੂੰ ਪਤਾ ਸੀ ਵੀ ਰਾਜੇ ਦੀ ਕੁੜੀ ਆ ਉਹ ਹੰਦਾ ਹੁੰਦੇ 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 ਇੱਕ ਦੂਜੇ ਨੂੰ ਚਾਖਦੇ ਚਾਹਦੇ ਚਾਖਦੇ ਆਖਰੀ ਅੱਖੀ ਅੱਖਾਂ ਬੰਨੀਆਂ ਤੇ ਉਹਨਾਂ ਦਾ ਯਾਨੀ ਗੱਲਬਾਤ ਹੋ ਗਈ ਜੋ ਗੱਲਬਾਤ ਹੋ ਗਈ ਤੇ ਉਧਰੋਂ ਰਾਜੇ ਨੇ ਵਜ਼ੀਰ ਦੇ ਨਾਲ ਰੈ ਕਰਕੇ ਤੇ ਡੌਂਡੀ ਪਟਾਈ ਸ਼ਹਿਰ ਦੇ ਵਿੱਚ ਹੂੰ ਵੀ ਜਿਹੜਾ ਮੇਰੀ ਜੋਤ ਲਿਆ ਦੂ ਦਸਣ ਲਾ ਦੂ ਹੂੰ ਉਹਨੂੰ ਧੀਰਾ ਡੋਲਾ ਦਿਉ ਅਸੇ ਹੀ ਉਹ ਧੀਰਾ ਡੋਲਾ ਦਿੱਤਾ ਰਾਜ ਦਾ ਹੀ ਮਾਲਕ ਬਣ ਜਾਣਾ ਉਹਨੇ ਜਦੋਂ ਉਹਨੇ ਡੌਂਡੀ ਪਟਾਈ ਤੇ ਇਹ ਫਿਰ ਬਾਹਰ ਇਕੱਠੇ ਹੋਏ ਜਿਵੇਂ ਆਥਣੇ ਸ਼ਹਿਰ ਕਰਨਾਂ ਕੁੜੀ ਵੀ ਜਾਂਦੀ ਸੀ ਇਹ ਵਜੀਰ ਦਾ ਮੁੰਡਾ ਵੀ ਜਾਂਦਾ ਸੀ ਉਹ ਫਿਰ ਉਹ ਵੀਰ ਦਾ ਮੁੰਡਾ ਕਹਿੰਦਾ ਵੀ ਲੈ ਮੈਂ ਹੁਣ ਜਾਂਣਾ ਚੜਨਾ ਜੰਗਲਾਂ ਪਹਾੜਾਂ ਨੂੰ ਕੋਈ ਸਾਧੂ ਸੰਤ ਕੋਈ ਨਾ ਕੋਈ ਮਿਲ ਗਿਆ ਮੈਂ ਕੋਸ਼ਟ ਕਰੂੰਗਾ ਦਵਾਈ ਬੂਟੀ ਜੋਤ ਲਿਆਉਣ ਦੇ ਅੱਛਾ ਜੀ ਭਈਏ ਮੈਂ ਜੋਤ ਲਿਆਇਆ ਨਾ ਵੀ ਤੂੰ ਹੁਣ ਜ਼बान ਤੇ ਰਹੀਂ ਇਹ ਬਦਲ ਨਾ ਜਾਈ ਵੀ ਵਿਆਹ ਤੂੰ ਮੇਰੇ ਨਾਲ ਕਰਾਈਂ ਉਹੜੀ ਵੀ ਮੈਂ ਬਦਲਦੀ ਨਹੀਂ। ਅਸਲੀ। ਮਿਆਂ ਤੇਰੇ ਨਾਲ ਹੀ ਕਰਦਾ। ਚੱਲ ਉਹ ਮੁੰਡੇ ਨੇ ਵੀ ਅਲ ਤਿਆਰ ਹੋ ਗਏ ਘਰੋਂ ਤੇ ਤੁਰ ਗਿਆ। ਹੂੰ। ਤੁਰ ਗਿਆ ਚਲੋ ਚਾਲ ਜੰਗਲਾਂ ਦੇ ਵਿੱਚ بڑے ਜੰਗਲ ਪਾਰ ਕੀਤੇ ਭਿਆਨਕ ਜੰਗਲੋਂ ਨੇ। ਤੇ ਗਾਹਾਂ ਕੋਈ ਉਹਦਾ ਜਾਣ ਪਛਾਣ ਵਾਲਾ ਚਿਰਦਾ ਦੋਸਤ ਵਿਛੜਿਆ ਵੇ ਉਹਨੂੰ ਮਿਲ ਗਿਆ। ਉਹ ਦੇਖ ਕੇ ਆਖੇ ਭੱਜ ਕੇ ਜਫੀ ਪਾ ਕੇ ਮੜਿਆ ਆਹ ਰਾ ਫੌਜਾਂ ਨੇ ਕਿੱਧਰ ਨੂੰ ਕਰੀ ਚੜਾਈ। ਉਹਨਾਂ ਚੜਾਈ ਗਾਰੀ ਕਰਨਿਆ ਵੀ ਐਂ ਕਰਕੇ ਸਾਡੇ ਰਾਜਾ ਸੀ ਉਹਦੀ ਨਿਗਾਹ ਚਲੀ ਗਈ ਉਹਦੇ ਜੋਤ ਦਾ ਮਾਰਾ ਪੰਜਾ ਫਿਰਦਾ ਕੋਈ ਸਾਧੂ ਸੰਤ ਮਿਲ ਜੇ ਕੋਈ ਦਵਾਈ ਜਾਂ ਜੋਤ ਕਿਤੋਂ ਉਹਨਾਂ ਚੱਲ ਫਿਰ ਮੈਂ ਵੀ ਤੇਰੇ ਨਾਲ ਹੀ ਚੱਲਦਾ ਉਹ ਦੁਨੀਆਂ ਜਾਣੇ ਜਦੋਂ ਤੁਰੇ ਜਾਂਦੇ ਆ ਤੇ ਗਾਹਾਂ ਇੱਕ ਪਾਸੇ ਆਪਣੀ ਨਾਗਣੀ ਆ ਇੱਕ ਪਾਸੇ ਨਾਗਾ ਉਹ ਆਪੇ ਜੀ ਲੜਦੇ ਆ ਨਾਗ ਉਹਨੂੰ ਦੱਬੀ ਹੁੰਦਾ ਨਾ ਅਗਲੀ ਨੂੰ ਉਹਨਾਂ ਨੇ ਦੇਖ ਕੇ ਵੀ ਇਹ ਵਿਚਾਰੀ ਨੂੰ ਮਾਰਦਾ ਤੇ ਉਹਨਾਂ ਨੇ ਉਹ ਨਾਗ ਮਾਰਤਾ ਸਹੀ ਉਹ ਨਾਗ ਮਾਰਤਾ ਤੇ ਸਪਣੀ ਬੋਲੀ ਸੱਜੂਗੀ ਵੇਲਾ ਸੀ ਸਪਣੀ ਕੇ ਬੋਲੀ ਉਹ ਆਲੀ ਨਾਗਣੀ ਕਹਿੰਦੀ ਵੀ हे ਰੱਬ ਦੇ ਬੰਦੇ ਤੁਸੀਂ ਕੀ ਕੀਤਾ ਮੇਰਾ ਬਹੁਤ ਪੱਖ ਤੁਸੀਂ ਮੇਰੀ ਬਚਾਤੀ ਜ਼ਿੰਦਗੀ ਜੇ ਤੁਸੀਂ ਇਹਨੂੰ ਮਾਰਦੇ ਨੇ ਮੈਨੂੰ ਮਾਰ ਦੇਣਾ ਸੀ ਵੀ ਹੁਣ ਤੁਸੀਂ ਮੇਰੇ ਲਈ ਕੋਈ ਸੇਵਾ ਦੱਸੋ। ਉਹ ਵੀ ਸੇਵਾ ਸਾਨੂੰ ਤਾਂ ਕਿਛਹੀ ਦੀ ਆ ਜੇ ਕਰ ਸਕਦੇ ਹਾਂ ਤਾਂ। ਕੋਈ ਦਾਸੀ ਪਾ ਦੇ ਸਾਨੂੰ। ਉਹਨੇ ਵੀ ਉਹ ਕਾਦੀ। ਉਹਨੇ ਵੀ ਸਾਡੇ ਰਾਜੇ ਦੀ ਗਈ ਵੀ ਆ ਜੋਤ ਅੱਖਾਂ ਦੀ। ਅਸੀਂ ਉਹਦੀ ਜੋਤ ਲਿਆਉਣੀ ਆ ਕੋਈ ਸਾਧੂ ਸੰਤ ਕੋਈ ਦਵਾਈ ਬੂਟੀ ਕੋਈ ਤਾਂ ਕੋਈ ਸਾਨੂੰ ਇਹ ਤੈਨੂੰ ਹੈ ਪਤਾ ਦੱਸ। ਹੂੰ। ਉਹ ਅਰੇ ਫੇਰ ਆਉਂ ਕਰੋ। ਉਨੇ ਆਵਰੀ ਪੂਛ ਦੇ ਵਿੱਚੋਂ ਇੱਕ ਮੁੰਦਰੀ ਕੱਢ ਕੇ ਦਿੱਤੀ। ਸਹੀ। ਇੱਕ ਦਿੱਤੀ ਗੇਂਦ। ਹੂੰ। ਉਹ ਆਰੀ ਮਾਇਆ ਗੇਂਦ ਰੇਡ ਦਾਣੀ ਆ ਜਾਂ ਤੁਸੀਂ ਰੇਡ ਦਿਓ। ਤੁਸੀਂ ਇਹਦੇ ਮਗਰ ਲੱਗ ਜਿਓ। ਸਹੀ। ਜਿੱਧਰ ਨੂੰ ਗੇਂਦ ਜਾਊ ਉਧਰੇ ਮਗਰੇ ਤੁਰਿਆ ਜਾਓ। ਇੱਕ ਦਿਨ ਤੁਰੀ ਜਾਵੇ, ਦੋ ਦਿਨ ਤੁਰੀ ਜਾਵੇ, ਤਿੰਨ ਦਿਨ ਤੁਰੀ ਜਾਵੇ। ਹੂੰ। ਇਹਦੇ ਮਗਰ ਹੀ ਜਾਣਾ ਤੁਸੀਂ। ਇਹ ਜਾਊ ਫਿਰ ਸਿਰੋਵ ਭਵਾਊਗਾ। ਇਸ ਸਰੋਵਰ 'ਚ ਜਾ ਕੇ ਇਹਨੇ ਗੇਂਦ ਨੇ ਵੱਡ ਜਾਣਾ। ਕਿਉਂ ਸਰੋਵਰ 'ਚ ਜਾ ਕੇ ਗੇਂਦ ਬੜੀ ਗੇਂਦ ਤਾਂ ਉਹ ਤੇਰਦੀ ਰਹੂਗੀ। ਤੇ ਜਿਹੜੀ ਤੁਹਾਡੇ ਕੋਲੇ ਅਠੰਦਰੀ ਦਿੱਤੀ ਆ ਨਾ ਇਹਨੂੰ ਪਾਣੀ 'ਚ ਪਾ ਦਿਓ। ਜਿਵੇਂ ਡਬੋਈ ਤੁਸੀਂ ਛੋਹੀ ਪਾਣੀ ਨਾ। ਪਾਣੀ ਨਹੀਂ ਸੌਂਦੇ ਸਣਾ ਤੁਸੀਂ ਥੱਲੇ ਜਾੜੋਗੇ ਮੂਰੇ ਤਖਤਾਂ ਜਾਣਗੇ। ਖੜਕਾ ਜਾਣਗੇ ਅੰਦਰ ਜਾੜਿਓ। ਗਾਹਕ ਜੋਤਾਂ ਦੀ ਰਾਣੀ ਬੈਠੀ ਆ। ਉਹ ਤੁਹਾਨੂੰ ਮਿਲੂ ਜੇ ਤੁਹਾਡਾ ਫਿਰ ਸਾਰਾ ਕਾਰੋਬਾਰ ਸਾਰਾ ਹੀ ਹੋ ਜੂ ਆਪੇ ਇਹ ਤੁਹਾਨੂੰ ਮੈਂ ਰਾਹ ਪਾਉਂਦੀ ਆ ਮੋਰ ਵੀ ਠੀਕ ਆ ਉਹਨਾਂ ਨੇ ਮੁੰਦਰੀ ਫੜ ਲਈ ਉਹਨਾਂ ਗੇਂਦ ਰੁੜਤੀ ਗੇਂਦ ਦੇ ਮੰਗਰੇ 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 ਦੋ ਦਿਨ ਤੁਰੇ ਗਏ ਦੋ ਦਿਨਾਂ ਬਾਅਦ ਮੂਰੇ ਫਿਰ ਸਰੋਵਰ ਆਇਆ ਜੰਗਲਾਂ ਦੇ ਵਿੱਚ ਖੁਦ ਦੂਰੇ ਚ ਬੜ ਗਈ ਜਾ ਕੇ ਤੇ ਉਹਨਾਂ ਨੇ ਜਦੋਂ ਛੋਹੀ ਥੱਲੇ ਫਿਰ ਉਤਰ ਗਏ ਹੜਕ ਆਗੇ ਗਾਂ ਨਗੇ ਮਹਿਲ ਆਗੇ ਤੇ ਮਹਿਲਾਂ ਦੇ ਵਿੱਚ ਫਿਰ ਰਾਣੀ ਬੈਠੀ ਜੋਤਾਂ ਦੀ ਰਾਣੀ ਬਹੁਤ ਸੁਨੱਖੀ ਤੇ ਉਰੇ ਗਾਚ ਹਾਰ ਪਾਇਆ ਵਿਆ ਸਹੀ ਤੇ ਇੱਥੇ ਬਣਾ ਕੇ ਨਾ ਹਾਰ ਦੇ ਵਿਚਾਰੇ ਜਿਵੇਂ ਆਪਣਾ ਗੜਬਾ ਹੁੰਦਾ ਸੋਨੇ ਦਾ ਇੱਥੇ ਉਜੀਆਂ ਬਣਾਈ ਵੀ ਗਲਬੀ ਉਹ ਦੇਖ ਕੇ ਅਰ ਬਜੀਰ ਦਾ ਮੁੰਡਾ ਵਾਹਲਾ ਸੋਣਾ ਸੀ ਤੇ ਖੁਸ਼ ਹੋ ਗਈ ਮੋਤ ਹੋ ਗਈ ਉਹ ਇੱਥੇ ਉਹਨੂੰ ਕਹਿੰਦੀ ਵੀ ਤੁਸੀਂ ਕਿਵੇਂ ਆਏ ਉਹ ਵਾਲੀ ਵੀ ਸਤਾਈ ਫਿਰਦੇ ਫੁਰਦੇ ਆ ਗਈ ਉਹ ਵਾਲੀ ਫਿਰ ਮੇਰੇ ਨਾਲ ਵਿਆਹ ਕਰਾ ਲਾ ਸਹੀ ਬਜੀਰ ਦਾ ਮੁੰਡਾ ਦਾ ਵੀ ਕਰਾ ਲਾ ਮੈਂ ਕਰੂੰ ਮੈਂ ਮਤ ਤਿਆਰ ਚਲ ਉਹਦੇ ਨਾਲ ਉਹਨੇ ਵਿਆਹ ਕਰ ਲਿਆ ਵਿਆਹ ਕੀਤਾ ਤੇ ਜਦੋਂ 2-4 ਦਿਨਾਂ ਉਹਦੇ ਛਪਨੀ ਦਾ ਸਾਰ ਕੋ ਦੱਸਿਆ ਵਾ ਸੀ ਉਹਨਾਂ ਨੂੰ ਉਹਨੇ ਫਿਰ ਪੱਜੇ ਦੇ ਨਾਲ ਪੁੱਛਿਆ ਵੀ ਆ ਜਿਹੜਾ ਤੂੰ ਗਲਚ ਪਾਈ ਫਿਰਦੀ ਆ ਹਾਰ ਵੀ ਜਿਹੜੀ ਆ ਡਬੀ ਪਾਈ ਫਿਰਦੀ ਆ ਗੜਬਾ ਜਿਹਾ ਬਣਾ ਕੇ ਵਿੱਚ ਵੀ ਇਹ ਕਾ ਤੂੰ ਪਾਇਆ ਔਰ ਇਹਦੇ ਵਿੱਚ ਜੋਤਾਂ ਐਸਾ ਹੀ ਉਹ ਤਾਂ ਠੀਕ ਆ ਇੱਕ ਦਿਨ ਫੇ ਸੁੱਤੀ ਸੌ ਗਈ ਉਹ ਇਹ ਸੌ ਗਈ ਤੇ ਉਹ ਕੱਢ ਲਈ ਵਿੱਚੋਂ ਖੋਲ ਲਈ ਖੋਲ ਲਈ ਤਾਂ ਜਾਗ ਗਈ ਇਹ ਬਹੁਤ ਫਿਰੌਖੀ ਭਰੀ ਹੋਈ ਗਲਾਂ ਗੁਲਾਂ ਵਿੱਚ ਕੱਢ ਵੀ ਕਿਉਂ ਖੋਲੀ ਉਹਨੇ ਫੇਰ ਦੇਤੀ ਉਹਨੇ ਤਿੰਨ ਚਾਰਾਂ ਰਾਂ ਵਿੱਚ ਕਰੀ ਉਹ ਖੋਲ ਲੈ ਉਹ ਜੋ ਲੜੇ ਫੇਰ ਦੇ ਦੇ ਫਿਰ ਇੱਕ ਦਿਨ ਤਾਂ ਉਹ ਜਦੋਂ ਦੇਖਿਆ ਉਹਨੇ ਵੀ ਹੋਰ ਤਾਂ ਕੋਈ ਪੇਸ਼ ਨਹੀਂ ਜਾਂਦੀ ਐਂ ਤਾਂ ਦਿੰਦੀ ਨਹੀਂ ਉਹਨੇ ਸੁੱਤੀ ਪਈਆਂ ਵਿੱਚੋਂ ਖੋਲ ਕੇ ਤੇ ਜੋਤ ਕੱਢ ਲਈ ਇੱਕ ਜਦੋਂ ਇੱਕ ਜੋਤ ਕੱਢ ਲਈ ਇੱਕ ਜੋਤ ਕੱਢ ਕੇ ਨਿਕਲ ਚਲੇ ਆ ਦੋਨੇ ਜਣੇ ਨਿਕਲ ਚਲੇ ਜਦੋਂ ਵਾਵਾ ਬਾਠ ਜੜ ਤੇ ਉਹਨੂੰ ਵੀ ਜਾ ਆਈ ਤੇ ਉਹਨੂੰ ਹੀ ਪਤਾ ਲੱਗ ਗਿਆ ਵੀ ਜੋਤ ਲੈ ਕੇ ਕੱਢ ਕੇ ਹੂੰ ਉਹਨੇ ਸ਼ਹੀਦਨ ਦੀ ਫੋਟੋ ਸੀ ਉਹਦੇ ਕੋਲੇ ਹੂੰ ਉਹਨੇ ਸ਼ਹੀਦ ਨੇ ਚੱਕ ਕੇ ਦਾ ਫੋਟੋ ਕਾਤੜਾ ਵਰਤਮਾਨ ਸੀ ਉਹਦੇ ਵਿੱਚ ਪਾ ਕੇ ਤੇ ਤੱਕਣ ਮੰਨ ਕਰਤਾ ਹੂੰ ਉਹਨੂੰ ਭੱਜੇ ਜਾਂਦੇ ਨੂੰ ਕਹਿੰਦੀ ਲੈ ਹੁਣ ਤੂੰ ਭੱਜਿਆ ਦਾ ਜਾਣਾ ਹੂੰ ਆ ਬਣ ਗਿਆ ਬੁढ़ा ਤੂੰ ਹੂੰ ਉਹ ਜਮਾ ਬੁढ़ा ਹੋ ਗਿਆ ਅੱਛਾ ਹੀ ਕੁੱਬ ਪੈ ਗਿਆ ਕੁੱਬਾ ਹੋ ਕੇ ਤੁਰਨ ਲੱਗਿਆ ਉਹਨੂੰ ਕਹਿੰਦੀ ਲਾਜ ਵੀ ਹੁਣ ਤੈਨੂੰ ਮੇਰਾ ਮੈਂ ਤਾਂਸਦੀ ਆ ਤੇਰੇ ਮੁੰਡਾ ਹੋਊਗਾ ਜਦੋਂ ਮੁੰਡਾ ਹੋਇਆ ਤਾਂ ਤੇਰੇ ਮੁੰਡਾ 4 ਸਾਲ ਦਾ ਹੋ ਗਿਆ ਉਹ 4 ਸਾਲ ਦਾ ਮੁੰਡਾ ਇੱਥੋਂ ਆ ਕੇ ਲਿਜਾਵੇ ਮੇਰੇ ਕੋਲੋਂ ਲਿਜਾ ਕੇ ਦਿਨ ਸ਼ੇਵ ਦੇ ਤੋਂ ਪਹਿਲਾਂ ਮਹਿਲਾ ਤੇ ਤੇਰੇ ਸਪੈ ਦੇ ਸਾਨੇ ਜਾ ਕੇ ਉਹ ਪੰਦੇ ਤੇ ਤੂੰ ਇਹ ਜਿਆ ਮੁੰਡਾ ਬਣ ਜੇਗਾ ਤੇ ਨਹੀਂ ਤੂੰ ਬੁੜਾ ਹੀ ਰਹੇਗਾ ਅੱਛਾ ਚਲ ਭਈਓ ਲੈ ਕੇ ਨਿਕਲ ਗਿਆ ਨਿਕਲ ਗਿਆ ਕਿ ਉਹ ਬੁੜਾ ਹੋਇਆ ਵਾ ਤੇ ਉਹ ਮੈਂ ਜਾਵੜਿਆ ਘਰੇ ਜਾਵੜਿਆ ਘਰੇ ਜਾ ਕੇ ਤੇ ਆੜੇ ਪਿਓ ਨੂੰ ਕਿਹਾ ਪਿਓ ਨੂੰ ਕਹਿ ਕੇ ਵੀ ਮੈਂ ਜੋਤਾਂ ਲੈ ਆਇਆ ਤੇ ਡੌਂਡੀ ਫਰਾਦੇ ਰਾਜੇ ਨੂੰ ਦੱਸ ਦੇ ਉਹਨੇ ਰਾਜੇ ਨੂੰ ਦੱਸਿਆ ਵੀ ਮੇਰਾ ਮੁੰਡਾ ਆ ਗਿਆ ਵੀ ਉਹ ਜੋਤ ਲਿਆਇਆ ਤੇਰੀ ਅੱਖਾਂ ਦੀ ਜੋਤਲਾ ਨਿਗਾਹ ਦੁਆਹੀ ਜਿਲਾ ਲਾ ਉਹ ਵਾਲਾ ਵੀ ਠੀਕ ਆ ਦੂਏ ਦਿਨ ਫੇਰ ਇਕੱਠ ਹੋਇਆ ਚੇਰੀ ਦੇ ਵਿੱਚ ਬਹੁਤ ਸਲੋਖ ਜਾਵੜੇ ਵੀ ਦੇਖਾਂਗੇ ਜੋਤ ਲਿਆ ਵੀ ਦਿਸਣ ਲੱਗਦਾ ਨਹੀਂ ਦਿਸਣ ਲੱਗਦਾ ਉਹ ਜਿਹੜੀ ਚੀਜ਼ ਕਿਤੇ ਨਾ ਦੇਖੀ ਹੋਵੇ ਨਾ ਉਹ ਚੀਜ਼ ਦਾ ਚੰਬ ਹੋ ਜਾਂਦਾ ਸਾਡੇ ਹੁਣ ਮੇਰਾ 47 ਦਾ ਜਰਮਾ ਤੇ ਅਸੀਂ ਕਿਤੇ ਦੇਖੇ ਨਹੀਂ ਸੀ ਬੁੜੇ ਹੋਏ ਪਏ ਆ ਨਫ ਦੇ ਸਾਡੇ ਇਥੇ ਮਰਾਸੀ ਮਰ ਗਿਆ ਤੇ ਪਹਿਲਾਂ ਉਹ ਸਾਡੇ ਪਿੰਡ ਦੇ ਬੋਡੀ ਲੈ ਗਿਆ ਬੋਡਿਆਂ ਦਾ ਫੇਰ ਸਾਡੇ ਪਿੰਡ ਦੇ ਲਿਆਏ ਹੋ ਗਏ ਸਾਡੇ 60 ਸਾਲ ਆ ਇਹਨੂੰ ਉਹ ਮਰ ਗਿਆ ਤੇ ਉਥੇ ਕਬਰਾਂ ਚੋਂ ਨਾ ਕੱਢਣਾ ਲੱਗੇ ਉਹਦੀ ਕਬਰ ਹਾਂ ਤੇ ਉਦੋਂ ਸਾਰਾ ਪਿੰਡ ਇਕੱਠਾ ਹੋਇਆ ਵੇ ਹਾਂ ਓਹ ਇਕੱਠਾ ਦੇਖਣ ਦੇ ਮਾਰੇ ਵੀ ਦੇਹ ਨੇ ਕਬਰ ਕਿਵੇਂ ਪੜਦੇ ਆ ਉਹ ਤਾਂ ਉਹ ਫਿਰ ਚਾਹ ਨੂੰ ਤੇ ਇਕੱਠੇ ਹੋਏ ਤੇ ਸਾਰਾ ਇਕੱਠਾ ਹੋ ਗਿਆ ਸ਼ਹਿਰ ਉਹਨੇ ਫਿਰ ਜਦੋਂ ਉਹ ਦਵਾਈ ਪਾਈ ਉਹਦੀ ਨਿਗਾ ਆ ਗਈ ਠੀਕ ਹੈ ਜੀ ਜਦੋਂ ਨਿਗਾ ਆ ਗਈ ਤੇ ਪਤਾ ਲੱਗ ਗਿਆ ਤੇ ਝਾਕਿਆ ਤੇ ਉਹ ਬੇਈਮਾਨ ਹੋ ਗਿਆ ਮੁੱਕਰ ਗਿਆ ਰਾਜਾ ਮੁੱਕਰ ਗਿਆ ਅਸਲੀ ਰਾਜਾ ਰਵੀ ਠੀਕ ਹੈ ਤੂੰ ਲੈ ਆਇਆ ਹੋਰ ਜਿਹੜਾ ਕੋ ਤੇਰੀ ਮਰਜ਼ੀ ਮੰਗਾ ਠੀਕ ਆ ਹੋਕਾ ਮੇਰਾ ਦੋਆਆ ਵਿਆ ਪਰ ਮੈਂ ਤੈਨੂੰ ਵਿਆਹ ਨਹੀਂ ਸਕਦਾ ਕਿੱਥੇ ਮੇਰੀ ਕੁੜੀ ਕਿੱਥੇ ਤੂੰ ਬੁੜਾ ਕੁੱਬਾ ਹੋਇਆ ਵਾ ਤਰਦਾ ਵੀ ਤੈਨੂੰ ਮੈਂ ਵਿਆਹ ਨਹੀਂ ਸਕਦਾ ਉਹ ਕੁੜੀ ਨੇ ਕਿਤੇ ਕਿਹਾ ਵੀ ਨਹੀਂ ਮੈਂ ਦੇਖ ਕਿ ਦੀਏ ਨੇ ਕੁਰਬਾਨੀ ਕੀਤੀ ਆ ਵੀ ਤੂੰ ਹੁਣ ਐ ਕਰ ਵੀ ਉਹਨੇ ਸਾਰੀ ਕੀਤ ਕੁੜੀ ਨੂੰ ਜਾ ਕੇ ਦੱਸਤੀ ਸੀ ਵੀ ਐਸ ਤਰ੍ਹਾਂ ਮੈਂ ਲੈ ਆਇਆ ਐਂ ਕਰਕੇ ਆਪਣੇ ਮੁੰਡਾ ਹੋਊਗਾ ਮੇਰੀ ਹੋਗੀ ਆਹ ਹਾਲਤ ਫੇਰ ਮੈਰੀ ਉਹ ਰੂਹ ਹੋ ਸਕਦੀ ਆ ਨਹੀਂ ਮੈਂ ਇਹੇ ਜਿਹਾ ਹੀ ਰਹੂੰਗਾ ਉਹ ਫੇਰ ਕੁੜੀ ਕਹਿੰਦੀ ਵੀ ਨਹੀਂ ਮੈਨੂੰ ਤਾਂ ਇਹਦੇ ਨਾਲ ਵਿਆਹ ਰਾਜੇ ਨੇ ਗੁੱਸੇ ਦੇ ਵਿੱਚ ੱਟਕਾ ਮਾਰਿਆ ਕੁੜੀ ਨੂੰ ਕੁੜੀ ਡਿੱਗ ਪਈ ਤਾਂ ਉਹਲੇ ਜਬੀ ਜਾ ਕੇ ਗਲੀ ਹੋ ਗਈ ਕੁੜੀ ਦੇ ਗਲੀ ਹੋ ਗਈ ਤਾਂ ਚਲ ਉਹਨੇ ਪੱਟੀ ਪੁੱਟੀ ਬੰਨਤੀ ਬੰਨ ਕੇ ਕੁੜੀ ਫੇਰ ਮਹਿਲਾ ਜਿਹੀ ਨਹੀਂ ਗਈ ਕੁੜੀ ਉਹ ਮੁੰਡੇ ਦੇ ਨਾਲ ਹੀ ਆ ਗਈ ਪੁਰਾਣਾ ਪੁੜਾ ਬਣਿਆ ਹੋਇਆ ਸੀ ਉੱਥੋਂ ਜੋ ਨਿਕਰੇ ਤਾਂ ਉਹ ਦੂਰ ਜਾਵਲੇ ਹੂੰ ਦੂਰ ਜਾ ਕੇ ਤੇ ਉਹਨਾਂ ਨੇ ਵੀ ਆਪ ਦੀ ਝੁੰਬੀ ਜੀ ਬਣਾ ਲਈ ਹੂੰ ਉੱਥੇ ਰਹਿਣ ਲੱਗ ਗਏ ਰਹਿਣ ਕੀ ਲੱਗੇ ਉਹ ਜਿਹੜਾ ਮੁੰਡਾ ਸੀ ਵਜ਼ੀਰ ਦਾ ਉਹ ਕੁਬਾ ਹੋਇਆ ਵਿਆ ਅੱਛਾ ਉਹ ਲੱਕੜਾਂ ਵੜਿਆ ਕਰੇ ਹੂੰ ਲੱਕੜਹਾਰਾ ਬਣ ਗਿਆ ਲੱਕੜਾਂ ਵੜਿਆ ਕਰੇ ਲੱਕੜਾਂ ਵੇਚ ਦਿਆ ਕਰੇ ਅੱਛਾ ਤੇ ਆਵਲਾ ਰੋਟੀ ਟੋਕ ਖਾਈ ਗਿਆ ਉੱਧਰ ਉਹਨੂੰ ਵੀ ਸਾਰੀ ਬੜਕ ਸੀ ਬਈ ਉਹਨੇ ਵਿਆਹ ਕਰਾ ਲਿਆ ਤੇ ਫਲਾਨੇ ਥਾਂ ਰਹਿੰਦਾ ਤੇ ਚੋਂ ਸਾਲਾਂ ਬਾਅਦ 10 ਸਾਲਾਂ ਬਾਅਦ ਫਿਰ ਉਹਦੇ ਮੁੰਡਾ ਹੋਇਆ ਸਹੀ ਜਦੋਂ ਮੁੰਡਾ ਹੋ ਗਿਆ ਤੇ ਹੌਲੀ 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 ਹੋਈ ਅੱਜ ਹੋਰ ਭਲਕ ਹੋਰ ਅੱਜ ਹੋਰ ਭਲਕ ਹੋਰ ਤੇ ਉਹ ਮੁੰਡਾ ਇਉਂ ਚੋਂ ਸਾਲਾਂ ਦਾ ਹੋ ਗਿਆ ਉਹਨੂੰ ਬਦਲਾ ਲੱਗਿਆ ਵੀ ਹੁਣ ਇਹ ਆਉਂਗੇ ਚੱਕਣ ਉਹਨੇ ਫਿਰ ਬੰਦੇ ਭੇਜੇ ਦੋ ਉਹ ਮੁੰਡੇ ਨੂੰ ਮਾਰਨ ਦੀ ਖਾਤਰ ਉਹ ਮੁੰਡੇ ਨੂੰ ਮਾਰਨ ਮੁੰਡਾ ਚੋਸਤ ਬਹੁਤ ਸੀ ਯਾਰੇ ਚੋਸ ਚਲਾਖ ਬਹੁਤ ਸੀ ਉਹ ਮੁੰਡੇ ਦਾ ਪਿਓ ਵਜ਼ੀਰ ਦਾ ਮੁੰਡਾ ਉਹਨੂੰ ਨਾਲ ਲੈ ਗਿਆ ਨਾਲ ਲਿ ਜਾ ਕੇ ਪੁਹਾਖੇ ਦਾ ਪਾਸੇ ਤੇ ਆਪ ਦੂਰ ਲਖੜਾ ਰਖਣਾ ਰਖਣਾ ਵਧਣਾ ਜਦੋਂ ਉਹ ਮੁੰਡੇ ਦੇ ਨੇੜੇ ਹੈ ਤੇ ਮੁੰਡੇ ਨੂੰ ਪਤਾ ਲੱਗਾ ਤੇ ਮੁੰਡੇ ਨੇ ਮਾਰਿਆ ਚੀਕਾ ਤੇ ਉਹ ਪੀਰ ਦਾ ਮੁੰਡਾ ਭੱਜ ਕੇ ਆ ਗਿਆ ਘੋੜਾ ਲੈ ਕੇ ਤੇ ਛੱਡ ਕੇ ਭੱਜ ਗਿਆ ਨਹੀਂ ਮਾਰ ਜਾਂਦੇ ਉਹ ਛੱਡ ਕੇ ਭੱਜ ਗਏ ਉਹਨੂੰ ਵੀ ਪਤਾ ਸੀ ਰਾਣੀ ਨੂੰ ਵੀ ਇਹ ਹੁਣ ਦਿਨ ਆਉਣਗੇ ਲਾਜ਼ਮੀ ਆਉਣਗੇ ਦਿਨ ਵੀ ਉਹ ਆ ਗਿਆ ਖੀਰ ਲਾ ਦੇਣ ਨੂੰ ਅੱਛਾ ਉਹ ਦਿਨ ਆ ਗਿਆ ਜਿੱਦਿਆਂ ਦੀ ਚੱਕਣੀ ਸੀ ਫੋਟੋ ਉੱਥੋਂ ਤੇ ਇਹ ਫੇ ਰਾਜੇ ਦੀ ਕੁੜੀ ਤਾਂ ਮੁੰਡੇ ਨੂੰ ਚੱਕ ਕੇ ਗੋਦੀ ਤੇ ਲੈ ਕੇ ਮਹਾਰਾਜ ਦਾ ਨਾਂ ਤੇ ਲੈ ਕੇ ਉਹ ਸ਼ਾਪ ਤੇ ਤੁਰ ਗਈ ਜਿਹਾ ਹੌਲੀ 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 ਜਾਂਦੀ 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 ਤੇ ਉਹ ਸਮੁੰਦਰ ਤੇ ਸਰੋਵਰ ਤੇ ਜਾਵੜੀ ਸਰੋਵਰ ਤੇ ਜਾ ਕੇ ਜਦੋਂ ਛਾਪ ਉਹਨੇ ਛੋਹੀ ਵਿੱਚ ਪਾਣੀ ਤਾਂ ਆ ਗਿਆ ਗਾਂ ਨੰਗੀ ਗਾਂ ਨੰਗੀ ਦੇ ਅੰਦਰ ਵੜ ਕੇ ਅੰਦਰ ਵੜ ਕੇ ਜਿਹੜੀ ਫੋਟੋ ਸੀ ਫੋਟੋ ਦੇ ਉੱਤੇ ਹਾਤਰੀ ਵੀ ਸੀ ਉਹ ਸੀ ਤਾਂ ਵੀ ਇਹ ਮੁੰਡਾ ਚੱਕ ਕੇ ਲਾਹੇ ਜੇ ਆਪ ਚੱਕ ਕੇ ਲਾਦਿਆ ਫਿਰ ਉਹ ਗੱਲ ਨਹੀਂ ਸੀ ਬਣਦੀ ਉਹ ਮੁੰਡਾ ਤਾਂ ਚੜਿਆ ਨਾ ਜਾਵੇ ਮੁੰਡੇ ਤਾਂ ਟਿੱਕੀ ਨਾ ਜਾਵੇ ਉਹਨੂੰ ਇੱਕ ਤਾਂ ਡਰ ਬਈ ਸੂਰਜਨਾ ਸ਼ਿਵ ਜੀ ਇੱਕ ਡਰ ਵੀ ਇਹਦੇ ਰਾਣੀ ਨੂੰ ਨਾ ਪਤਾ ਲੱਗ ਜੀ ਉਹਨਾਂ ਦਾ ਮੁੰਡੇ ਨੂੰ ਪੂਰੀਆ ਦੇ ਮੁੰਡਾ ਰੋਣ ਲੱਗ ਗਿਆ ਰੋਣ ਲੱਗ ਗਿਆ ਉਹਨਾਂ ਲੱਤਾਂ ਨੂੰ ਜਿੰਬੜਿਆ ਉਹ ਵੀ ਇਹ ਵੀ ਕੰਮ ਕਸੂਤਾ ਹੀ ਆ ਫਿਰ ਉਹ ਆਪ ਇਹਦੇ ਮੋਰਾਂ ਤੇ ਬੁਹਾ ਕੇ ਉਹਨੇ ਤਾਂ ਚੱਕਿਆ ਮੁੰਡਾ ਫਿਰ ਉਹਨਾਂ ਮੁੰਡੇ ਦੇ ਹੱਥ ਗਏ ਫਿਰ ਉਹਨੇ ਡਰੇ ਪੱਥਰ ਚੱਕੇ ਪੱਥਰ ਚੱਕ ਕੇ ਉਹਦੇ ਪੈਰਾਂ ਥੱਲੇ ਰੱਖੇ ਪੈਰਾਂ ਥੱਲੇ ਰੱਖ ਕੇ ਫਿਰ ਉਹਨਾਂ ਤੇ ਆਪ ਚੜੀ ਉਹਨਾਂ ਦੇ ਚੜ ਕੇ ਫਿਰ ਮੁੰਡਾ-ਮੁੰਡਾ ਦੇ ਰੱਖ ਕੇ ਚੜਾਇਆ ਤਾਂਹਾਂ ਤੋਂ ਲਾ ਲਿਆ ਲਾ ਕੇ ਵਰਤਮਾਨ ਜਾਂ ਭੰਜ ਲਿਓਦੋਂ ਦਿਨ ਵੀ ਜਾਵੇ ਤੇ ਉਧਰੋਂ ਪਹਿਰ ਦਿਨ ਰਹਿ ਗਿਆ ਤੇ ਉਧਰੋਂ ਬਾਠ ਵੀ ਬਹੁਤ ਅਖੀਰੀ ਫੇਰ ਹੋ ਜਾਈ ਲਈ ਲਈ ਆ ਗਈ ਦਿਨ ਖੜੇ ਖੜੇ ਆਖੇ ਉਹਦੇ ਪੈਰੇ ਸਰਾਣੇ ਫੇਦੋਂ ਪੰਨਿਆਂ ਨਾ ਪੰਨਨਸਾਰ ਜਿਹੜਾ ਉਹ ਬੁੜਾ ਬੜਿਆ ਮੈਂ ਸੀ ਬੁੜੇ ਤੋਂ ਉਹੀ ਮੁੰਡਾ ਬਣ ਗਿਆ ਜਦੋਂ ਮੁੰਡਾ ਬਣ ਗਿਆ ਫੇਰ ਉਹ ਆਪਦੇ ਪਿਓ ਕੋਲੇ ਲੇਕੇ ਗਈ ਉਹਨੂੰ ਫੇਰ ਪਿਓ ਨੂੰ ਜਾ ਕੇ ਦਿਖਾਇਆ ਉਹਨੇ ਅਰੇ ਤੂੰ ਤਾਂ ਵਿਹੁੰਦਾ ਨਹੀਂ ਸੀ ਨਾ ਮੈਂ ਇਹਦੇ ਨਾਲ ਕਰਾਰ ਕੀਤਾ ਵਾ ਸੀ ਮੇਰਾ ਜਵਾਨ ਤੇਰੀ ਵੀ ਕੀਤੀ ਵੀ ਸੀ ਹੋਕੇ ਤੋਂ ਆਏ ਹੋਏ ਸੀ ਆਹ ਦਾ ਖੜਾ ਤੇਰਾ ਦੋਤਾ ਆ ਉਹੀ ਆ ਵੀ ਇਹਨੂੰ ਡਿਸਕਾਊਂਟ ਆ ਇੰਨਾ ਕਟਿਆ ਇਹਨੇ ਜਿੱਥੋਂ ਤੈਨੂੰ ਜੋਤ ਲੈਂਦੀ ਆ ਉਹਦਾ ਬੁੜਾ ਬਣਾਇਆ ਸੀ ਉਹਦੇ ਸ਼ਰਾਫ ਦਿੱਤਾ ਹੁੰਦਾ ਸੀ ਫਿਰ ਨਾਲੇ ਤਾਂ ਉਹਨੇ ਉਹ ਜਿਹੜਾ ਵਿਆਹੀ ਵੀ ਸੀ ਇਹ ਫਿਰ ਨਾਲੇ ਰਾਜ ਨੇ ਉਹਨੂੰ ਰਾਜ ਦਿੱਤਾ